ਹੋ ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਬਾਬੇ ਬੁੱਢਣ ਸ਼ਾਹ ਜੀ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਜੇ ਰਹਿਮਤ ਹੋ ਗਈ ਤੇਰੇ ਤੇ, ਹੋ ਜੇ ਰਹਿਮਤ ਹੋ ਗਈ ਤੇਰੇ ਤੇ, ਥਾਂ ਥਾਂ ਤੇ ਨਵਾਜ਼ਿਆ ਜਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਬਾਬੇ ਬੁੱਢਣ ਸ਼ਾਹ ਜੀ ਦਾ। ਬਾਬਾ ਬੁੱਢਣ ਸ਼ਾਹ ਜੀ ਫਕੀਰ, ਪੀਰ, ਪੀਰਾਂ ਦੇ ਪੀਰ, ਜਿੱਥੇ ਪੂਰੀ ਦੁਨੀਆ ਸਜਦਾ ਕਰਦੀ ਆ, ਜਿੱਥੇ ਲੋਕਾਂ ਦੀਆਂ ਸੁੱਖਾਂ ਵਰ ਆਉਂਦੀਆਂ, ਜਿਨ੍ਹਾਂ ਦਾ ਸਥਾਨ ਕੀਰਤਪੁਰ ਸਾਹਿਬ ਦੇ ਵਿੱਚ, ਜਿੱਥੇ ਲੋਕੀ ਅਦਬ ਨਾਲ ਮੱਥਾ ਟੇਕਦੇ ਆ, ਸਲਾਮ ਕਰਦੇ ਆ। ਸੋ ਬਾਬਾ ਜੀ ਦੀ ਉਮਰ 802 ਸਾਲ 13 ਦਿਨ ਦੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ 775 ਸਾਲ ਸਿਰਫ ਬੰਦਗੀ ਕੀਤੀ ਹੈ। ਤਾਜਦਾਰਾਂ ਦੇ, ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਇਹਨਾਂ ਉੱਚੇ ਰੋਜ਼ਿਆਂ ਵਾਲਿਆਂ ਦੀ ਦਰਗਾਹ ਵਿੱਚ ਵੀ ਸਰਦਾਰੀ ਏ।
ਦਰਗਾਹ ਵਿੱਚ ਵੀ ਸਰਦਾਰੀ ਏ, ਦਰਗਾਹ ਵਿੱਚ ਵੀ ਸਰਦਾਰੀ ਏ।
ਗਈ ਬਦਲ ਜ਼ਿੰਦਗੀ ਓਸੇ ਦੀ, ਇਹਨਾਂ ਨਜ਼ਰ ਜਿਹਦੇ ਵੱਲ ਮਾਰੀ ਏ।
ਇਹਨਾਂ ਨਜ਼ਰ ਜਿਹਦੇ ਵੱਲ ਮਾਰੀ ਏ।
ਇਹਨਾਂ ਉੱਚੇ ਰੋਜ਼ਿਆਂ ਵਾਲਿਆਂ ਦੀ ਦਰਗਾਹ।
ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ। ਅੱਜ ਹਰ ਸਾਲ ਦੀ ਤਰ੍ਹਾਂ ਮੀਆਂ ਸੁਲਤਾਨ ਅਲੀ ਦੀ ਦਰਗਾਹ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ 5 ਹਾੜ, 5 ਹਾੜ ਨੂੰ ਨਿਸ਼ਾਨ ਸਾਹਿਬਾਂ ਤੇ ਰਸਮ ਅਦਾ ਕੀਤੀ ਗਈ, ਜਿਸ ਵਿੱਚ ਸਾਰੇ ਸੰਗਤ ਨੇ, ਸਾਰੇ ਦਿਹਾਣੇ ਦੀ ਸੰਗਤ ਨੇ ਬੜੀ ਧੂਮ-ਧਾਮ ਦੇ ਨਾਲ, ਢੋਲ ਢਮੱਕੇ ਦੇ ਨਾਲ ਨਿਸ਼ਾਨ ਸਾਹਿਬਾਂ ਦਾ ਜੋ ਨਿਸ਼ਾਨ ਸਨ, ਉਹ ਉਹਨਾਂ ਨੂੰ ਝੁਲਾਇਆ ਗਿਆ।
ਕੱਲ੍ਹ ਨੂੰ ਜੋੜ ਮੇਲਾ ਹੈ, 6 ਹਾੜ ਦਿਹਾਣਾ ਮੀਆਂ ਸੁਲਤਾਨ ਅਲੀ ਦੇ ਦਰਗਾਹ ਦੇ ਉੱਤੇ ਸਾਲਾਨਾ ਜੋੜ ਮੇਲਾ ਹੈ। ਸਭ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਦੀ ਤਰ੍ਹਾਂ ਕੱਲ੍ਹ ਨੂੰ ਵੀ ਹੁੰਮ ਹੁਮਾ ਕੇ ਦਰਸ਼ਨ ਦਿਓ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਤੇ ਆਪਣਾ ਜੀਵਨ ਸਫਲਾ ਕਰੋ ਤੇ ਆਸਾਂ ਮੁਰਾਦਾਂ ਆਪਣੀਆਂ ਪੂਰੀਆਂ ਕਰੋ।
ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ।